ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਕਰਦੇ ਹੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਜੇਕਰ ਕੋਈ ਚੈਨਲ ਤੇ ਨਿਊ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਅੱਜ ਜਿਹੜਾ ਡਿਫਰੈਂਟ ਵਲੌਗ ਲੈ ਕੇ ਆਏ ਤੁਹਾਡੇ ਵਾਸਤੇ, ਕਾਹਦੇ ਲਈ ਲੈ ਕੇ ਆਏ? ਸਕਿਨ ਦੇ ਲਈ ਲੈ ਕੇ ਆਏ ਤੁਹਾਡੇ ਲਈ ਵਲੌਗ। ਤੇ ਕਿਉਂਕਿ ਅੱਜ ਆਪਾਂ ਜਿਹੜਾ ਵਲੌਗ ਆ ਸਕਿਨ ਕੇਅਰ ਤੇ ਲੈ ਕੇ ਆਏ ਆ, ਤੇ ਤੁਹਾਨੂੰ ਵੀ ਲਾਈਵ ਆਪਾਂ ਜਿਹੜਾ ਦੱਸਾਂਗੇ, ਸਾਰੀਆਂ ਗੱਲਾਂ ਬਾਤਾਂ ਦੱਸਾਂਗੇ, ਇਹਦੇ ਵਰਤਣ ਦੇ ਨਾਲ ਕੀ ਫਾਇਦਾ, ਕੀ ਨੁਕਸਾਨ, ਸਾਰਾ ਕੁਝ ਦੱਸਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਫਸਟ ਆਫ ਆਲ ਗੱਲ ਕਰਾਂਗੇ ਆਪਾਂ ਅੱਜ ਬਰਫ਼ ਦੀ, ਠੀਕ ਹੈ ਜੀ। ਅੱਜ ਆਪਾਂ ਜਿਹੜਾ ਬਰਫ਼ ਫੇਸ਼ੀਅਲ ਕਰਾਂਗੇ, ਠੀਕ ਹੈ ਜੀ। ਆਪਾਂ ਇਹਦੇ ਨਾਲ ਅੱਜ ਬਰਫ਼ ਦੇ ਫਾਇਦਿਆਂ ਦੀ ਗੱਲ ਕਰਦੇ ਕਿ ਕੀ ਕੁਝ ਫਾਇਦਾ ਦਿੰਦਾ, ਕਾ ਸਕਿਨ ਲਈ ਕਿਉਂ ਬੈਸਟ ਆਪਣੇ ਲਈ। ਫਸਟ ਆਫ ਆਲ ਹਨਾ, ਸਕਿਨ ਲਈ ਕਿਉਂ ਬੈਸਟ ਹੈ ਜੀ ਜਿਹੜੀ ਬਰਫ਼ ਹੈ ਨਾ। ਇਹ ਦੇਖੋ, ਇਹ ਆਪਾਂ ਜਦੋਂ ਸਕਿਨ ਤੇ ਲਾਉਂਦੇ, ਜਿਨ੍ਹਾਂ ਦੀ ਤਾਂ ਮੰਨ ਕੇ ਚੱਲੋ ਆਹ ਸਕਿਨ ਹੈ ਹਨਾ, ਕਈਆਂ ਦੀ ਸਕਿਨ ਲੂਜ਼ ਹੁੰਦੀ ਹੈ ਨਾ, ਸੋ ਜਿਹੜੀ ਬਰਫ਼ ਆ ਉਹ ਸਕਿਨ ਨੂੰ ਟਾਈਟ ਕਰਦੀ ਹੈ। ਫਸਟ ਆਫ ਆਲ ਇਹਦਾ ਇਹ ਫਾਇਦਾ ਕਿ ਇਹ ਜਿਹੜੀ ਸਕਿਨ ਨੂੰ ਟਾਈਟ ਕਰਦੀ ਹੈ। ਤੇ ਦੂਸਰੇ ਨੰਬਰ ਤੇ ਜਿਨ੍ਹਾਂ ਦੇ ਅੱਖਾਂ ਦੇ ਆਲੇ ਦੁਆਲੇ ਘੇਰੇ ਕਾਲੇ ਹੋ ਜਾਂਦੇ ਆ, ਲਾ ਲਓ ਇਹ ਨਹੀਂ ਹੁੰਦਾਗਾ ਕਿਸੇ ਪ੍ਰੋਬਲਮ ਕਰਕੇ ਕਈ ਵਾਰ ਹੋ ਜਾਂਦੇ, ਸਟ੍ਰੈਸ ਦੇ ਨਾਲ ਕਾਲੇ ਹੋ ਜਾਂਦੇ, ਕਈ ਵਾਰ ਫੋਨ ਵਗੈਰਾ ਜ਼ਿਆਦਾ ਯੂਜ਼ ਕਰਦੇ ਜਿਵੇਂ ਅਸੀਂ ਕਰਦੇ ਹਨਾ, ਸੋ ਇਹਦੇ ਨਾਲ ਜਿਵੇਂ ਅੱਖਾਂ ਦੇ ਘੇਰੇ ਕਾਲੇ ਹੋ ਜਾਂਦੇ, ਸੋ ਇਹਦੇ ਵਾਸਤੇ ਵੀ ਬਰਫ਼ ਬੈਸਟ ਹੈ। ਜਿਹੜੇ ਕਾਲੇ ਘੇਰੇ ਆ ਇਹਨਾਂ ਲਈ ਬੈਸਟ ਹੈ। ਤੇ ਜਿਹੜੀ ਸਕਿਨ ਨੂੰ ਟਾਈਟ ਤੇ ਬਿਲਕੁਲ ਘੈਂਟ ਕਰਦੀ ਹੈ। ਤੇ ਤੁਸੀਂ ਨਾ ਇਹਦਾ ਯੂਜ਼ ਕੀ ਕਰਨਾ ਹੈਗਾ, ਇਹਨੂੰ ਤੁਸੀਂ ਡੇਲੀ ਯੂਜ਼ ਕਰਨਾ, ਕੁਛ ਨਹੀਂ ਕਰਨਾ। ਇੱਕ ਬਰਫ਼ ਦੀ ਆਈਸ ਕਿਊਬ ਨਾਲ, ਜੇ ਕਿਊਬ ਲੈਣੀ ਤਾਂ ਤੁਸੀਂ ਕਿਊਬ ਵਾਲੀ ਚ ਕਿਊਬ ਜਮਾ ਲਓ, ਨਹੀਂ ਤੁਸੀਂ ਟੁਕੜਾ ਲੈ ਕੇ ਜਸਟ ਫੇਸ਼ੀਅਲ ਕਰਨਾ, ਠੀਕ ਹੈ ਜੀ। ਇਸ ਤਰ੍ਹਾਂ ਫੇਸ਼ੀਅਲ ਕਰਨਾ ਤੁਸੀਂ। ਇੱਕ ਹੈਂਕੀ ਲੈ ਲਿਆ ਮੈਂ ਥੱਲੇ ਨੁੱਚੜਨ ਤੋਂ, ਤੁਸੀਂ ਵੀ ਲੈ ਸਕਦੇ ਹੋ। ਇਸ ਤਰ੍ਹਾਂ ਇਹ ਸਕਿਨ ਨੂੰ ਟਾਈਟ ਕਰੂਗਾ ਤੁਹਾਡੀ ਨੂੰ, ਠੀਕ ਹੈ ਜੀ। ਜਿੱਥੇ ਤੁਹਾਨੂੰ ਲੱਗੇ ਨੁੱਚੜਦਾ ਥੋੜ੍ਹਾ ਪੂੰਝ ਲਓ, ਠੀਕ ਹੈ ਜੀ। ਇੱਕ ਜਿਹੜੇ ਰਿੰਕਲਸ ਪੈਂਦੇ ਆ, ਰਿੰਕਲਸ ਨੂੰ ਵੀ ਬਿਲਕੁਲ ਇਹ ਹਟਾਉਂਦਾ ਹੈ, ਠੀਕ ਹੈ ਜੀ। ਬਿਲਕੁਲ ਜਿਹੜੀ ਆਪਣੇ ਰਿੰਕਲਸ ਆ, ਕਿਉਂਕਿ ਮੈਂ ਇਹ ਕਰਦੀ ਰਹਿੰਦੀ ਹਾਂ, ਬਰਫ਼ ਵਾਲਾ ਯੂਜ਼ ਕਰਦੀ ਰਹਿੰਦੀ, ਕੋਈ ਅੱਜ ਪਹਿਲੀ ਵਾਰ ਨਹੀਂ ਕਰ ਰਹੀ। ਇਹਦੇ ਨਾਲ ਬਿਲਕੁਲ ਫਰਕ ਪੈਂਦਾ। ਬਾਕੀ ਅਕੋਰਡਿੰਗ ਟੂ ਏਜ ਹੁੰਦਾ ਨਾ, ਥਰਟੀ ਪਲੱਸ ਤੇ ਰਿੰਕਲਸ ਪੈਣੇ ਸਟਾਰਟ ਹੁੰਦੇ ਆ ਹਨਾ। ਸੋ ਮਤਲਬ ਜਿਵੇਂ ਕਿ ਇਹ ਨਹੀਂ ਕਹਿੰਦੇ ਕਿ ਆਪਾਂ ਮਤਲਬ ਥਰਟੀ ਪਲੱਸ ਰਹਿਣੇ ਕਰ, ਜਦ ਫੋਰਟੀ ਤੋਂ ਉੱਪਰ, ਫੋਰਟੀ ਫਾਈਵ ਤੋਂ ਉੱਪਰ, ਫਿਫਟੀ ਤੱਕ, ਇਹ ਨਹੀਂ, ਟਵੰਟੀ ਫਾਈਵ ਤੋਂ ਉੱਪਰ ਤੁਸੀਂ ਜਿਹੜੀ ਸਕਿਨ ਤੇ ਮਤਲਬ ਇਸ ਤਰ੍ਹਾਂ ਦੀ ਜਿਹੜੀ ਸਕਿਨ ਕੇਅਰ ਹੈ ਨਾ, ਤੁਸੀਂ ਟਵੰਟੀ ਫਾਈਵ ਇਅਰਸ ਤੋਂ ਬਾਅਦ ਸ਼ੁਰੂ ਕਰ ਸਕਦੇ ਹੋ। ਛੋਟੇ ਬੱਚਿਆਂ ਤੇ ਬਿਲਕੁਲ ਇੱਦਾਂ ਦੀਆਂ ਜਿਹੜੇ ਚਾਹੇ ਘਰੇਲੂ ਨੁਸਖੇ ਨੇ ਹਨਾ, ਇਹਨਾਂ ਨੂੰ ਬਿਲਕੁਲ ਵੀ ਟਰਾਈ ਨਾ ਕਰੋ। ਤੇ ਇਹ ਤੁਸੀਂ ਥਰਟੀ ਪਲੱਸ ਬਿਲਕੁਲ ਟਰਾਈ ਕਰੋ। ਇਸ ਤਰ੍ਹਾਂ ਇਹ ਜੀ ਫੇਸ਼ੀਅਲ ਕਰਨਾ ਬਿਲਕੁਲ ਤੁਹਾਡਾ, ਤੇ ਜ਼ਰੂਰੀ ਨਹੀਂ ਤੁਸੀਂ ਇੱਦਾਂ ਨਹੀਂ ਕਰ ਸਕਦੇ, ਤੁਸੀਂ ਪਾਣੀ ਨੂੰ ਬਰਫ਼ ਦੇ ਵਿੱਚ ਪਾ ਕੇ ਤੁਸੀਂ ਡਿਪ ਕਰਕੇ ਉਹਨੂੰ ਮੂੰਹ ਦੇ ਵਿੱਚ ਡਿਪ ਕਰਕੇ ਇਸ ਤਰ੍ਹਾਂ ਵੀ ਕਰ ਸਕਦੇ ਹੋ, ਉਹ ਵੀ ਬੈਸਟ ਹੈ। ਇਹ ਜੇ ਤੁਹਾਡੇ ਕੋਲ ਇਸ ਤਰ੍ਹਾਂ ਨਹੀਂ ਹੁੰਦਾ ਤਾਂ ਤੁਸੀਂ ਪਾਣੀ ਦੇ ਵਿੱਚ ਬਰਫ਼ ਨੂੰ ਘੋਲੋ ਤੇ ਉਸ ਤਰ੍ਹਾਂ ਉਹਦਾ ਠੰਡਾ ਪਾਣੀ ਹੋ ਜਾਊਗਾ ਬਰਫ਼ ਵਾਲਾ, ਤੇ ਉਹਦੇ ਵਿੱਚ ਜਿਹੜਾ ਮੂੰਹ ਡਿਪ ਕਰਕੇ ਇਸ ਤਰ੍ਹਾਂ ਰੱਖੋ, ਉਹ ਵੀ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ। ਤੇ ਬਹੁਤ ਸਾਰੇ ਫਾਇਦੇ ਨੇ, ਨੁਕਸਾਨ ਇਹਦਾ ਕੋਈ ਗੱਲ ਨਹੀਂਗਾ, ਠੀਕ ਹੈ, ਫਾਇਦੇ ਹੀ ਫਾਇਦੇ ਨੇ। ਸੋ ਇਹਦਾ ਜਿਹੜੇ ਓਪਨ ਪੋਰਸ ਹੁੰਦੇ ਹਨਾ ਆਪਣੇ, ਕਈਆਂ ਦੇ ਵੱਡੇ ਵੱਡੇ ਹੁੰਦੇ ਆ ਨਾ, ਵੱਡੇ ਵੱਡੇ ਖੱਡ ਜੇ ਪਏ ਹੁੰਦੇ ਸਕਿਨ ਦੇ ਉੱਪਰ ਹਨਾ, ਸੋ ਉਹ ਵੀ ਉਹਨਾਂ ਨੂੰ ਵੀ ਬਿਲਕੁਲ ਵੱਡੇ ਵੱਡੇ ਖੱਡਾਂ ਨੂੰ ਵੀ ਬਿਲਕੁਲ ਬੰਦ ਕਰ ਦੂਗਾ। ਬਟ ਕੋਈ ਵੀ ਚੀਜ਼ ਰੈਮੇਡੀ ਯੂਜ਼ ਕਰਦੇ ਆ, ਕੋਈ ਵੀ ਕਰੀਮ ਕਰਦੇ ਆ ਨਾ, ਜਿਹੜੀ ਕਰੀਮਾਂ ਹੁੰਦੀਆਂ ਕੈਮੀਕਲ ਨਾਲ ਬਣੀਆਂ ਹੁੰਦੀਆਂ ਨਾ, ਉਹ ਕੁਝ ਟਾਈਮ ਦੇ ਲਈ ਜਿਹੜਾ ਆਪਣੀ ਸੁੰਦਰਤਾ ਨੂੰ ਮਤਲਬ ਉਹ ਨਿਖਾਰਦੀਆਂ ਨੇ। ਬਟ ਜਿਹੜੀ ਨੈਚੁਰਲ ਚੀਜ਼ਾਂ ਹੁੰਦੀਆਂ, ਘਰ ਦੀਆਂ ਵਰਤੀਆਂ ਚੀਜ਼ਾਂ ਹੁੰਦੀਆਂ, ਇਹ ਸਦਾਬਹਾਰ ਹੁੰਦੀਆਂ। ਇਹਨਾਂ ਨੂੰ ਘਰੇ ਤੁਸੀਂ ਰੈਗੂਲਰ ਯੂਜ਼ ਕਰੋ, ਇਹ ਜਿਹੜੀ ਬਿਊਟੀ ਇਹ ਸਦਾ ਲਈ ਰਹਿਣੀ। ਬਟ ਇਹਦਾ ਜਿਹੜਾ ਬਿਊਟੀ ਆਉਣ ਦਾ ਟਾਈਮ ਆ ਲੇਟ ਲੱਗੂਗਾ, ਮਤਲਬ ਟਾਈਮ ਪੈ ਪੈ ਕੇ, ਜਿਵੇਂ ਕਹਿ ਦਈਏ ਅੱਜ ਆਪਾਂ ਕਹਿ ਦਈਏ ਅੱਜ ਆਪਾਂ ਇਹ ਫੇਸ਼ੀਅਲ ਕਰ ਰਹੇ ਹਾਂ ਤੇ ਅੱਜ ਹੀ ਰਿਜ਼ਲਟ ਆ ਜੂ, ਨੋਟ ਹਨਾ ਕਿ ਅੱਜ ਹੀ ਆਪਣੀ ਸਕਿਨ ਟਾਈਟ ਹੋ ਜੂ ਜਾਂ ਕੁਝ ਹੋ ਜੂ, ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਜਿਹੜੇ ਇਹ ਹੁੰਦੇ ਜਿਵੇਂ ਆਪਾਂ ਕਹਿੰਦੇ ਨੇ ਹੋਮੋਪੈਥਿਕ ਦਵਾਈ ਦਾ ਅਸਰ ਲੇਟ ਹੁੰਦਾ ਹਨਾ, ਸੋ ਜਿਹੜੇ ਘਰੇਲੂ ਨੁਸਖੇ ਹੁੰਦੇ ਉਸੇ ਪ੍ਰਕਾਰ ਦੇ ਕਿ ਜਿਵੇਂ ਕਿ ਘਰੇਲੂ ਨੁਸਖਿਆਂ ਦਾ ਜਿਹੜਾ ਅਸਰ ਆ ਉਹ ਟਾਈਮ ਟੂ ਟਾਈਮ ਮਤਲਬ ਹੁੰਦਾ ਜਾਂਦਾ। ਜਿਵੇਂ ਜਿਵੇਂ ਤੁਸੀਂ ਕੇਅਰ ਕਰੋਗੇ ਸਕਿਨ ਦੀ, ਉਸੇ ਤਰ੍ਹਾਂ ਜਿਹੜਾ ਇਹ ਰਿਜ਼ਲਟ ਆਊਗਾ। ਬਟ ਜਿਹੜੇ ਬਟ ਜਿਹੜੇ ਆਪਾਂ ਕਹਿ ਦਈਏ ਕੈਮੀਕਲ ਆਪਾਂ ਫੇਸ਼ੀਅਲ ਕਰ ਲਈ, ਆਪਣਾ ਫੇਸ਼ੀਅਲ ਦਾ ਗਲੋ ਚਾਰ ਦਿਨ ਰਹਿ ਜੂ, ਪੰਜ ਦਿਨ ਰਹਿ ਜੂ, ਸੱਤ ਦਿਨ ਰਹਿ ਜੂ। ਬਟ ਜਦੋਂ ਤੁਸੀਂ ਇਦਾਂ ਦੀਆਂ ਰੈਮੇਡੀਜ਼ ਵਾਲੀਆਂ ਚੀਜ਼ਾਂ ਯੂਜ਼ ਕਰਦੇ ਹੋ, ਡੇ ਬਾਈ ਡੇ ਜਿਹੜਾ ਇਹਨਾਂ ਦਾ ਰਿਜ਼ਲਟ ਆਉਂਦਾ ਹੈ। ਤੇ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀ ਰੈਮੇਡੀ ਜਿਹੜੀਆਂ ਇਸ ਤਰ੍ਹਾਂ ਦੀਆਂ ਰੈਮਡੀਆਂ ਯੂਜ਼ ਕਰਿਆ ਕਰੋ। ਦੇਖੋ ਮੈਂ ਤਾਂ ਕਰਦੀ ਹਾਂ, ਮੈਂ ਕਿਉਂ ਕਵਾਂ, ਬਰਫ ਵਾਲਾ ਆਪਾਂ ਕਰ ਲੈਂਦੇ ਹੁੰਦੇ ਆ। ਠੀਕ ਹੈ ਜੀ, ਬਿਲਕੁਲ ਠੰਡੀ ਠੰਡੀ ਸਕਿਨ ਹੋ ਜਾਂਦੀ। ਗਰਮੀ ਦਾ ਦਿਨ ਆ ਤੇ ਬਰਫ਼ ਦੇ ਲਾਗੇ ਤਾਂ ਆਪਾਂ ਭੱਜੀ ਜਾਂਦੇ ਆ ਹਨਾ। ਸੋ ਗਰਮੀ ਦੇ ਵਿੱਚ ਤੁਸੀਂ ਬਰਫ਼ ਵਾਲਾ ਬਿਲਕੁਲ ਕਰ ਸਕਦੇ ਹੋ ਨਾ, ਜਿਨ੍ਹਾਂ ਦੀ ਸਕਿਨ ਲਟਕਦੀ ਹੈ। ਮੇਰੀ ਸਕਿਨ ਹਜੇ ਨਹੀਂ ਇੰਨਾ ਹੈ ਨਾ, ਕਿਉਂਕਿ ਤੀਹ ਪਲੱਸ ਤੇ ਮਤਲਬ ਸ਼ੁਰੂ ਹੁੰਦੀ ਹੈ ਸਕਿਨ। ਤੀਹ ਪਲੱਸ ਤੋਂ ਮਤਲਬ ਜਿਹੜੀ ਸਕਿਨ ਦੇ ਰਿੰਕਲਸ ਔਰ ਡਲਨੈਸ ਸਟਾਰਟ ਹੁੰਦੀ ਆਪਣੀ। ਤੇ ਬਟ ਹਜੇ ਚਲੋ ਆਪਣੀ ਸਕਿਨ ਆਪਾਂ ਸ਼ੋ ਹੋਣੀ, ਆਪਾਂ ਜੇਕਰ ਆਪਣੀ ਸਕਿਨ ਦਾ ਧਿਆਨ ਦੇ ਲਾਂਗੇ ਤਾਂ ਫਿਰ ਤੀਹ ਪਲੱਸ ਜਦੋਂ ਉੱਤੇ ਹੋ ਜਾਂਗੇ ਤਾਂ ਫਿਰ ਆਪਾਂ ਨੂੰ ਡਰ ਨਹੀਂ ਹੋਊਗਾ ਹਨਾ ਸਕਿਨ ਦਾ, ਕਿ ਆਪਣੀ ਸਕਿਨ ਉਹ ਹੋਊਗੀ, ਮਤਲਬ ਕਿ ਆਪਣੀ ਸਕਿਨ ਉਹ ਢਿੱਲੀ ਹੋ ਜੂਗੀ, ਤੇ ਜਾਂ ਮੰਨ ਕੇ ਚਲੋ ਆਪਣੀ ਸਕਿਨ ਢਿੱਲੀ ਹੋ ਜੂਗੀ ਜਾਂ ਆਪਣੇ ਰਿੰਕਲਸ ਵਗੈਰਾ ਪੈਣੇ ਸਟਾਰਟ ਹੋ ਜਾਣਗੇ। ਪਹਿਲਾਂ ਤੋਂ ਹੀ ਆਪਣੀ ਜਿਹੜੀ ਇਹ ਮਤਲਬ ਆਪਣੀ ਕੇਅਰ ਕਰਨੀ ਸਟਾਰਟ ਕਰ ਦਿਓ। ਸੋ ਆਪਾਂ ਇਸ ਕਰਕੇ ਪਹਿਲਾਂ ਹੀ ਕਰਤੀ ਹੈ ਤੇ ਨਾਲ ਨਾਲ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਆ ਦੇਖੋ ਮੇਰੇ ਜਿਵੇਂ ਆ ਪਿੰਸੀ ਤੁਹਾਡੇ ਸਾਹਮਣੇ ਆ, ਪਿੱਛੇ ਜੇ ਤੁਸੀਂ ਡੇਲੀ ਵਲੌਗਿੰਗ ਜਿਨ੍ਹਾਂ ਨੇ ਤਾਂ ਦੇਖੀ ਹੋਗੀ ਉਹਨਾਂ ਨੂੰ ਤਾਂ ਪਤਾ, ਮੇਰੇ ਨਾ ਇੱਕ ਇੱਥੇ ਨਿਕਲਿਆ ਸੀ, ਇੱਕ ਇੱਥੇ ਨਿਕਲਿਆ ਸੀ, ਇਹਦੇ ਨਾਲ ਹੀ ਸਹੀ ਹੋ ਗਿਆ। ਕਿੱਲ ਮੁਹਾਂਸੇ ਸਾਰਾ ਕੁਝ ਲਾਈਟ ਕਰਦੀ ਹੈ, ਗਲੋ ਲਿਆਂਦੀ ਹੈ, ਬਿਲਕੁਲ ਗਲੋ ਵੀ ਲਿਆਂਦੀ ਹੈ ਸਕਿਨ ਤੇ। ਜਿਸ ਰੋਜ਼ ਡੇਲੀ ਯੂਜ਼ ਕਰੋ ਤੁਸੀਂ ਇਹਨੂੰ, ਠੀਕ ਹੈ ਜੀ, ਡੇਲੀ ਯੂਜ਼ ਕਰੋ ਤੇ ਜਿਹੜੇ ਇਹਦੇ ਰਿਜ਼ਲਟ ਆ ਆਸਮ ਹੈ, ਬੈਸਟ ਹੈ। ਠੀਕ ਹੈ ਜੀ, ਸਾਰੀ ਆਪਦੇ ਕਰੋ ਤੁਸੀਂ, ਇਹਦਾ ਕੋਈ ਨੁਕਸਾਨ ਨਹੀਂਗਾ ਤੁਸੀਂ ਹਨਾ।
ਕਈ ਦਿਨ ਹੋ ਗਏ ਸੀ, ਮੈਂ ਕਿਹਾ ਚੱਲ ਤੁਹਾਡੇ ਨਾਲ ਸ਼ੇਅਰ ਕਰੂੰਗੀ, ਹਨਾ। ਦੱਸਣਾ ਚਾਹੀਦਾ ਆਪਦੇ ਭੈਣ ਭਾਈ ਨੂੰ ਆਪਾਂ ਕਿਹੜੀ ਚੀਜ਼ ਯੂਜ਼ ਕਰਦੇ ਆ, ਫਰੈਂਡ ਨੂੰ ਆਪਾਂ ਨੂੰ ਦੱਸਣਾ ਚਾਹੀਦਾ ਕਿਹੜੀ ਚੀਜ਼ ਆਪਾਂ ਯੂਜ਼ ਕਰ ਰਹੇ ਆ ਜਿਹਦੇ ਨਾਲ ਆਪਣਾ ਰਿਜ਼ਲਟ ਹੈਗਾ। ਸੋ ਮੈਂ ਬਹੁਤ ਦਿਨਾਂ ਦੀ ਸੋਚ ਰਹੀ ਸੀ ਤੁਹਾਡੇ ਨਾਲ ਸ਼ੇਅਰ ਕਰਾਂ, ਬਟ ਮੇਰੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਈ। ਤੇ ਹੁਣ ਹਲਕੀ ਜਿਹੀ ਤਬੀਅਤ ਠੀਕ ਲੱਗੀ, ਮੈਂ ਕਿਹਾ ਚਲੋ ਹੁਣ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ। ਲਓ ਜੀ, ਇਹ ਤੁਸੀਂ ਤਿੰਨ ਤੋਂ ਚਾਰ ਮਿੰਟ ਬਿਲਕੁਲ ਮਸਾਜ ਕਰਨੀ ਆ, ਹਲਕੇ ਹੱਥਾਂ ਦੇ ਨਾਲ ਬਿਲਕੁਲ ਤੁਸੀਂ ਪੂੰਝ ਲੈਣਾ, ਠੀਕ ਹੈ ਜੀ। ਦੇਖੋ, ਹਲਕੇ ਹੱਥਾਂ ਦੇ ਨਾਲ ਪੂੰਝਣਾ ਹੈਗਾ, ਠੀਕ ਹੈ ਜੀ। ਸਕਿਨ ਦਾ ਤੁਹਾਡੇ ਦਾ ਉਦਾਂ ਹੀ ਫਰਕ ਲੱਗਣ ਲੱਗ ਜਾਊਗਾ ਤੁਹਾਨੂੰ। ਦੇਖੋ, ਮੇਰੇ ਫਰਕ ਮੈਨੂੰ ਲੱਗਣ ਲੱਗ ਗਿਆ, ਕਿਉਂਕਿ ਮੇਰੀ ਨਾ ਤਬੀਅਤ ਜ਼ਿਆਦਾ ਖਰਾਬ ਹੋ ਗਈ ਸੀ, ਬਿਲਕੁਲ ਵੀ ਸਕਿਨ ਕੇਅਰ ਜਿਹੜਾ ਬਿਲਕੁਲ ਵੀ ਆਪਣੀ ਜਿਹੜੀ ਤੈਨੂੰ ਪਤਾ ਫੇਸ ਵਗੈਰਾ ਤੇ ਵੀ ਸਕਿਨ ਦਾ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਸੀ, ਕੁਛ ਵੀ ਨਾ ਲਗਾਉਣਾ ਨਾ ਕਰਨਾ, ਹਨਾ। ਸੋ ਇਹ ਚੀਜ਼ ਵੀ ਮੇਰੀ ਇੱਕ ਹਿਸਾਬ ਦੀ ਬੰਦ ਵਾਂਗੂ ਸੀਗੀ, ਨਹੀਂ ਮੈਂ ਕਰ ਰਹੀ ਸੀ। ਤੇ ਫਿਰ ਮੈਂ ਸੋਚਿਆ ਮਾੜਾ ਸਟਾਰਟ ਕਰੋ, ਕਿਉਂਕਿ ਪਹਿਲਾਂ ਵੀ ਕਰ ਰਹੇ ਹਾਂ ਆਪਾਂ, ਬਹੁਤ ਵਧੀਆ ਰਿਜ਼ਲਟ ਹੈ ਕਿ ਤੇ ਚਲੋ ਆਪਾਂ ਸਟਾਰਟ ਕਰੀਏ ਤੇ ਨਾਲੇ ਆਪਣੇ ਭੈਣ ਭਾਈ ਫਰੈਂਡਸ ਦੇ ਨਾਲ ਸ਼ੇਅਰ ਕਰੀਏ ਕਿ ਕਿਸ ਚੀਜ਼ ਦੇ ਨਾਲ ਜਿਹੜੀ ਮੇਰੀ ਸਕਿਨ ਬਿਲਕੁਲ ਵੀ ਹਜੇ ਤੱਕ ਲੂਜ਼ ਵਗੈਰਾ ਨਹੀਂ। ਬਾਕੀ ਹਨਾ ਤੀਹ ਪਲੱਸ ਸਟਾਰਟ ਹੁੰਦੀ ਹੈ, ਚਲੋ ਆਪਾਂ ਪਹਿਲੇ ਹੀ ਆਪਣੀ ਜਿਹੜੀ ਕੇਅਰ ਸਟਾਰਟ ਕਰਤੀ ਹੈ ਹਨਾ, ਤਾਂ ਜੋ ਆਪਣੇ ਤੀਹ ਪਲੱਸ ਹੋ ਕੇ ਵੀ ਆਪਣੀ ਜਿਹੜੀ ਸਕਿਨ ਢਿੱਲੀ ਵਗੈਰਾ ਨਾ ਹੋਵੇ। ਸੋ ਤੁਸੀਂ ਵੀ ਜ਼ਰੂਰ ਯੂਜ਼ ਕਰੋ, ਟਰਾਈ ਕਰੋ, ਟ੍ਰਿਕ ਬਹੁਤ ਵਧੀਆ ਹੈਗੀ ਹੈ ਤੇ ਬਰਫ਼ ਵਾਲੀ ਤਾਂ ਬੈਸਟ ਹੈ, ਬੈਸਟ। ਇਹ ਕਿੰਨੀਆਂ ਚੀਜ਼ਾਂ ਦਾ ਹੱਲ ਹੈ। ਕੱਲੀ ਇਹ ਨਹੀਂ ਕਹਿੰਦੀ ਮੈਂ ਤੁਹਾਨੂੰ ਗਲੋ ਲਿਆਊਗੀ, ਕੱਲੀ ਗਲੋ ਦੇ ਨਾਲ ਹੀ ਝੁਰੜੀਆਂ ਜਿਹੜੀਆਂ ਤੁਹਾਡੇ ਪੈਂਦੀਆਂ ਉਹਨੂੰ ਰਿੰਕਲਸ ਕਹਿੰਦੇ ਆਪਾਂ, ਰਿੰਕਲਸ ਨੂੰ ਵੀ ਬਿਲਕੁਲ ਘੱਟ ਕਰ ਦੂਗੀ। ਤੁਹਾਡੇ ਸਕਿਨ ਲੂਜ਼ ਹੈ ਬਿਲਕੁਲ ਉਹਨੂੰ ਟਾਈਟ ਕਰੂਗੀ, ਢਿੱਲੇਪਨ ਨੂੰ ਦੂਰ ਕਰੂਗੀ ਤੁਹਾਡੀ, ਹਨਾ। ਕਾਲੇ ਘੇਰੇ ਅੱਖਾਂ ਦੇ ਆਲੇ ਦੁਆਲੇ ਇਹਨੂੰ ਚੱਕੂਗੀ। ਸੋ ਕਿੰਨੇ ਜ਼ਿਆਦਾ ਇਹਦੇ ਫਾਇਦੇ ਨੇ ਬਰਫ਼ ਦੇ ਨਾ। ਸੋ ਤੁਸੀਂ ਜ਼ਰੂਰ ਟਰਾਈ ਕਰੋ ਤੇ ਟਰਾਈ ਕਰਕੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਮੇਰੀ ਟ੍ਰਿਕ ਕਿੱਦਾਂ ਦੀ ਲੱਗੀ, ਹਨਾ। ਸੋ ਕਿਉਂਕਿ ਮੈਂ ਤਾਂ ਟਰਾਈ ਕਰਦੀ ਰਹਿੰਦੀ ਹਾਂ ਤੇ ਤੁਸੀਂ ਮੈਨੂੰ ਜ਼ਰੂਰ ਦੱਸਿਓ, ਕਿਉਂਕਿ ਮੈਨੂੰ ਮੇਰਾ ਪਤਾ ਹੈ। ਤੇ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਡੇਲੀ ਵਲੌਗਿੰਗ ਦੇ ਨਾਲ ਨਾਲ ਤੁਹਾਡੇ ਨਾਲ ਟ੍ਰਿਕਸ ਤਾਂ ਸ਼ੇਅਰ ਕਰਦੇ ਹੀ ਰਹਿੰਦੇ ਆਪਾਂ। ਤੇ ਚਲੋ ਮੈਂ ਕਿਹਾ ਅੱਜ ਆਹ ਸ਼ੇਅਰ ਕਰ ਦਿੰਦੇ ਹਾਂ। Thank you so much ਸਾਰਿਆਂ ਦਾ, ਤੁਸੀਂ ਮੇਰੀ ਹਨਾ ਵੀਡੀਓ ਨੂੰ ਵਾਚ ਕੀਤਾ। Thank you so much everyone. ਇਸੇ ਤਰ੍ਹਾਂ ਆਪਣੀ ਜਿਹੜੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰਿਆ ਕਰੋ। Thank you so much ਸਾਰਿਆਂ ਦਾ। ਚਲੋ ਜੀ, ਮਿਲਦੇ ਹਾਂ ਨਵੀਂ ਵਲੌਗ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਨਵੇਂ ਟ੍ਰਿਕ ਹੋਇਆ ਤਾਂ ਟ੍ਰਿਕ ਲੈ ਕੇ ਆਵਾਂਗੇ, ਨਹੀਂ ਡੇਲੀ ਵਲੌਗਿੰਗ ਤਾਂ ਆਪਣੀ ਆਉਂਦੀ ਹੈ। ਚਲੋ ਜੀ, ਮਿਲਦੇ ਹਾਂ ਨਵੀਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।